ਤੋਂ ਬਾਅਦ ਆ ਐਨ ਕੈਲੰਡਰ ਮਾਂ ਦੇ ਪੁੱਤ ਨੇ ਸਾਡੇ ਮੁੰਡੇ ਨੇ ਟਾਇਰ ਥੱਲੇ ਦੇ ਕੇ ਫੇਤਾ।
ਠੀਕ ਹੈ।
ਠੀਕ ਹੈ, ਛਤਰੀ ਲਾ ਕੇ ਦੇਵਾਂਗੇ, ਐਨ ਕੈਲੰਡਰ ਲਾ ਕੇ ਦੇਵਾਂਗੇ। ਇਹ ਚੌਦਾਂ ਮਾਡਲ ਟਰੈਕਟਰ ਹੈ। ਜਿਹਨੇ ਆਸ਼ਾ ਟਰੈਕਟਰ ਲੈਣਾ ਨਾ ਜਾਂ ਨਾਲ ਛੋਟਾ ਟਰੈਕਟਰ ਲੈਣਾ ਜਾਂ ਟਰਾਲੀ ਵਾਸਤੇ ਟਰੈਕਟਰ ਲੈਣਾ ਨਾ, ਲੋਨ ਵੀ ਹੋ ਜੂ ਤੇ ਟਰੈਕਟਰ ਤੇ ਫੁੱਲ ਮੰਗੋ, ਫੁੱਲ ਤੋਂ ਵੀ ਵੱਧ ਹੋ ਸਕਦਾ ਸ਼ਾਇਦ।
ਹਾਂ ਬਈ। ਹਾਂ ਬਈ। ਠੀਕ ਹੈ ਬਈ।
ਇਹ ਚੌਦਾਂ ਮਾਡਲ ਆ ਬਾਈ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਆਪਣੀ ਤਸੱਲੀ ਕਰ ਲਿਓ। ਬੈਂਪਰ ਲੱਗ ਜਾਣਾ, ਬੈਂਪਰ ਖਰਾਬ ਹੈਗਾ।
ਠੀਕ ਹੈ ਬਈ।
ਠੀਕ ਹੈ ਗੱਲ, ਚੌਦਾਂ ਮਾਡਲ ਟਰੈਕਟਰ ਦੇਵਾਂ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ, ਮੌਕੇ ਤੇ ਮਾਨ ਸਨਮਾਨ ਹੋ ਜੂਗਾ।
ਠੀਕ ਹੈ ਬਈ।
ਆ ਲਓ ਜੀ, ਜਿੰਨੇ ਦਾ ਟਰੈਕਟਰ ਉਦੋਂ ਵੱਧ ਦਾ ਲੋਨ ਹੋ ਜੂ ਇੱਥੇ।
ਠੀਕ ਹੈ ਬਈ। ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ?
ਵਧੀਆ ਬਾਈ, ਤੁਸੀਂ ਸੁਣਾਓ?
ਬਹੁਤ ਵਧੀਆ,
ਹੋਰ ਘਰ ਪਰਿਵਾਰ ਠੀਕ ਹੈ ਬਾਈ?
ਬਹੁਤ ਵਧੀਆ।
ਅੱਜ ਕੀ ਧਮਾਕਾ ਕਰਾਂਗੇ ਆਪਾਂ?
ਅੱਜ ਟਰੈਕਟਰ ਦਿਖਾਵਾਂਗੇ, ਹੋਰ ਧਮਾਕੇ ਆਪਾਂ ਕੀ ਕਰਨੇ, ਟਰੈਕਟਰਾਂ ਦੇ ਕਰਾਂਗੇ ਤੇ ਜਾਇਜ਼ ਰੇਟ ਟਰੈਕਟਰ ਦੇਵਾਂਗੇ ਭਰਾਵਾਂ ਨੂੰ।
ਠੀਕ ਹੈ ਬਾਈ। ਹਾਂ ਬਾਈ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੁਹਾਡੇ ਨਾਲ ਸ਼ਰਮਾ ਸ਼ਰਮਾ ਇਕੱਲਾ ਕੁਝ ਨਹੀਂ ਹੈਗਾ। ਗਰਮੀ ਬਹੁਤ ਜ਼ਿਆਦਾ ਪੈਂਦੀ ਹੈ ਬਾਈ।
ਹੂੰ।
ਇਹ ਜੀ ਗਰਮੀ ਨੂੰ ਦੇਖ ਕੇ ਇੱਕੋ ਹੀ ਗੱਲ ਸੋਚਦੇ ਆ
ਹਾਂ ਬਾਈ।
ਕਿ ਸਾਲਾ ਯਾਰ ਪੈਸਾ ਕਿਵੇਂ ਬਣਦਾ ਹੋਊਗਾ। ਜੇ ਯਾਰ ਜੱਟ ਜ਼ਿਮੀਂਦਾਰ ਜਿਹੜੇ ਖੇਤਾਂ 'ਚ ਫਿਰਦੇ ਨੇ, ਟਰੈਕਟਰਾਂ ਤੇ ਫਿਰਦੇ ਨੇ,
ਹਾਂ ਬਾਈ।
ਤੇ ਜਿਹੜੇ ਮਿੱਟੀ ਢੋਂਦੇ ਨੇ ਬਾਈ ਜਾਂ ਕੋਈ ਹੋਰ ਵੀ ਕਿਰਾਇਆ ਪਾਉਂਦੇ ਨੇ, ਯਾਰ ਕੀ ਹਾਲ ਹੋਊਗਾ। ਹਾਲੀ ਤੇ ਗਰਮ ਮਿੱਟੀ ਉੱਤੇ ਪੈਣੀ ਭੈਣ ਦਾ ਧੰਨ ਹੋ ਬਾਈ।
ਹਾਂ ਬਾਈ।
ਆਹ ਗੱਲਾਂ ਦੇਖ ਕੇ ਜੀ ਗਰਮੀ ਦੇਖ ਕੇ ਨਾ ਬਾਈ ਸਲੂਟ ਆ ਭਰਾਵਾ ਤੁਹਾਨੂੰ, ਧੰਨੋ ਤੁਸੀਂ ਜਿੱਦਾਂ ਬਾਈ ਕਮਾਈ ਕਰਨ ਡਏ ਹੋ। ਆਹ ਗੱਲਾਂ ਸੋਚ ਕੇ ਜਿਹੜਾ ਬੰਦਾ ਜੱਟ ਨਾਲ ਠੱਗੀ ਮਾਰੂਗਾ ਨਾ, ਮੁਸ਼ਕਿਲ ਹੀ ਆ ਬਾਈ, ਉਹ ਬੰਦਾ ਸੁੱਖ ਦਾ ਸਾਹ ਤੇ ਸੁੱਖ ਦੀ ਜ਼ਿੰਦਗੀ ਨਹੀਂ ਬਤੀਤ ਕਰ ਸਕਦਾ।
ਹਾਂ ਬਾਈ।
ਲਿਖ ਕੇ ਲੈ ਲਓ, ਇਹ ਗੱਲਾਂ ਸੋਚ ਕੇ ਹੀ ਆਪਾਂ ਜਾਇਜ਼ ਰੇਟ ਟਰੈਕਟਰ ਵੇਚਦੇ ਆ। ਜਾਂ ਜਾਇਜ਼ ਰੇਟ ਟਰੈਕਟਰ ਦਿਖਾਵਾਂਗੇ ਤੁਹਾਨੂੰ।
ਠੀਕ ਹੈ ਬਾਈ।
ਸਭ ਤੋਂ ਪਹਿਲਾਂ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ। ਢਿੱਲੋਂ ਇਹ ਟਰੈਕਟਰ ਮੰਡੀ ਨਹੀਂ ਲਾਇਆ, ਕਈ ਮੰਡੀਆਂ ਹੋ ਗਿਆ ਤੇ ਉਹ ਵਿਕ ਗਿਆ ਸੀ।
ਹਾਂ ਬਾਈ।
ਉਹ ਉਹ ਬੰਦੇ ਨਾਲ ਲੋਨ ਕਹਿੰਦਾ ਘੱਟ ਹੁੰਦਾ, ਉਹਦਾ ਛੱਬਲ ਸਹੀ ਨਹੀਂ ਸੀ, ਇਸ ਕਰਕੇ ਤਾਂ ਖੜਾ ਆਪਣੇ ਕੋਲ। ਇਹ ਇਹ ਪੰਜ ਸੌ ਨੱਬੇ ਘੰਟੇ ਚੱਲਿਆ, ਬਿਲਕੁਲ ਨਵਾਂ ਟਰੈਕਟਰ ਢਿੱਲੋਂ।
ਹਾਂ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਜਾਂ ਏਜੰਸੀ ਚੋਂ ਕਢਾ ਲਿਆ ਜਾਂ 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 ਇਹ ਆ। ਠੀਕ ਹੈ ਗੱਲ।
ਠੀਕ। ਹਾਂ ਬਾਈ।
ਹਜੇ ਤਾਂ ਯਾਰ ਤੂੰ ਐ ਲਾ ਸਾ ਪੂਰ ਫੁੱਲ ਇਹਦੀ ਸਰਵਿਸਾਂ ਵੀ ਨਹੀਂ ਹੋਈਆਂ।
ਠੀਕ ਹੈ ਬਈ।
ਉਹ ਸਾਹਮਣੇ ਮਾਰੀ ਕੈਮਰਾ ਪਲੇਟ ਦੇ ਉੱਪਰ, ਹਜੇ ਤਾਂ ਉਹ ਸਾਹਮਣੇ ਇਹਦੀਆਂ ਪਰਚੀਆਂ ਜਿਹੀਆਂ ਵੀ ਨਹੀਂ ਲਈਆਂ।
ਹਾਂ ਬਈ। ਹਾਂ ਬਈ।
ਦੋ ਹਜ਼ਾਰ ਬਾਈ ਮਾਡਲ ਆ, ਤੇਈ ਚ ਟਰੈਕਟਰ ਨਿਕਲਿਆ ਇਹ।
ਠੀਕ ਹੈ ਬਈ।
ਟਾਇਰਾਂ ਦੇ ਮਾਰਕੇ ਵੀ ਤੇਈ ਆ, ਟਰੈਕਟਰ ਦਾ ਮਾਰਕਾ ਬਾਈ ਆ।
ਠੀਕ ਹੈ ਬਈ।
ਠੀਕ ਹੈ ਗੱਲ। ਲੋਨ ਫਾਈਨੈਂਸ ਹੋ ਜੂ, ਪੁਰਾਣਾ ਟਰੈਕਟਰ ਕੱਟਿਆ ਜਾਊ।
ਠੀਕ ਹੈ ਬਈ।
ਇਹ ਟਰੈਕਟਰ ਦੇਵਾਂਗੇ ਆਪਾਂ ਛੇ ਲੱਖ ਦਸ ਹਜ਼ਾਰ ਰੁਪਏ ਦਾ।
ਠੀਕ ਹੈ ਬਈ।
ਬਸ ਜਿਹਨੇ ਨਵਾਂ ਲੈਣਾ ਆਹ ਲੈ ਲਓ ਯਾਰ,
ਹਾਂ ਬਈ, ਇੱਕ ਹਾਰ ਪਾ ਕੇ ਲੈ ਜਾ ਇੱਕ ਤਰ੍ਹਾਂ।
ਹਾਰ ਪਾ ਕੇ ਦੇਵਾਂਗੇ ਆਪਾਂ।
ਠੀਕ ਹੈ ਬਈ।
ਉਦੋਂ ਬਾਅਦ ਦੇ ਵਿੱਚ ਆ ਗਿਆ ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ।
ਠੀਕ ਹੈ ਬਈ।
ਗੇਅਰ ਇੰਜਨ ਦੀ ਆਪਾਂ ਨੂੰ ਤਸੱਲੀ ਹੈ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਟਾਇਰ ਬਿਲਕੁਲ ਨਵੇਂ ਆ, ਪਿਛਲੇ ਸੋਲਾਂ ਵਾਲੇ, ਮੂਹਰਲੇ ਸੱਤ ਪੰਜਾਹ ਵਾਲੇ ਜੀ। ਬਿੱਲ ਆਪਾਂ ਉਹ ਬਾਈ ਦੇ ਨਾਂ ਤੇ ਕੱਟ ਕੇ ਦੇਵਾਂ ਜਿਹੜਾ ਵੀਰ ਲੈ ਕੇ ਜਾਊਗਾ।
ਠੀਕ ਹੈ ਬਈ।
ਠੀਕ ਆ, ਇੱਕ ਤੈਨੂੰ ਗੱਲ ਦੱਸ ਦੇਣਾ ਮੈਂ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਥ੍ਰੀ ਸਪੀਡ ਆ ਇਹ।
ਹਾਂ ਬਈ। ਠੀਕ ਹੈ ਬਈ।
ਡਰਾਈਵਰ ਦੀ ਛਤਰੀ ਲੱਗੀ ਆ, ਡੰਡਾ ਫੱਟੀ ਹੁੱਕ ਸਾਰਾ ਸਮਾਨ ਨਾਲ।
ਠੀਕ ਹੈ ਬਈ।
ਠੀਕ ਹੈ, ਚਾਰ ਲੱਖ ਦਾ ਟਰੈਕਟਰ ਤੇ ਲੋਨ ਹੋ ਜੂਗਾ।
ਹਾਂ ਬਈ।
ਟਰੈਕਟਰ ਦਾ ਡਿਮਾਂਡ ਹੈਗੀ ਆ, ਟਰੈਕਟਰ ਦੇਵਾਂਗੇ ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ।
ਉਹ ਡਿਮਾਂਡ ਕਿੰਨੀ ਰੱਖਦੇ ਆ ਬਈ ਆਪਾਂ ਇਹਦੀ?
ਡਿਮਾਂਡ ਇਹਦੀ ਯਾਰ ਲਿਖਿਆ ਸੀ ਤੇ ਚਾਰ ਲੱਖ ਪਚਾਸੀ ਹਜ਼ਾਰ, ਚਾਰ ਲੱਖ ਚਾਲੀ ਹਜ਼ਾਰ ਰੁਪਇਆ।
ਠੀਕ ਹੈ ਬਈ।
ਮੌਕੇ ਤੇ ਮਾਨ ਸਨਮਾਨ ਹੋਰ ਵੀ ਕਰ।
ਠੀਕ ਹੈ ਬਈ।
ਠੀਕ ਹੈ ਗੱਲ। ਉਦੋਂ ਬਾਅਦ ਆ ਐਨ ਕੈਲੰਡਰ ਮਾਂ ਦੇ ਪੁੱਤ ਨੇ ਸਾਡੇ ਮੁੰਡੇ ਨੇ ਟਾਇਰ ਥੱਲੇ ਦੇ ਕੇ ਫੇਤਾ।
ਠੀਕ ਹੈ।
ਠੀਕ ਹੈ, ਛਤਰੀ ਲਾ ਕੇ ਦੇਵਾਂਗੇ, ਐਨ ਕੈਲੰਡਰ ਲਾ ਕੇ ਦੇਵਾਂਗੇ। ਇਹ ਚੌਦਾਂ ਮਾਡਲ ਟਰੈਕਟਰ ਹੈ, ਜਿਹਨੇ ਆਸ਼ਾ ਟਰੈਕਟਰ ਲੈਣਾ ਨਾ ਜਾਂ ਨਾਲ ਛੋਟਾ ਟਰੈਕਟਰ ਲੈਣਾ ਜਾਂ ਟਰਾਲੀ ਵਾਸਤੇ ਟਰੈਕਟਰ ਲੈਣਾ ਨਾ, ਲੋਨ ਵੀ ਹੋ ਜੂ ਇੱਥੇ ਟਰੈਕਟਰ ਤੇ, ਫੁੱਲ ਮੰਗੋ, ਫੁੱਲ ਤੋਂ ਵੀ ਵੱਧ ਹੋ ਸਕਦਾ ਸ਼ਾਇਦ।
ਹਾਂ ਬਈ। ਹਾਂ ਬਈ। ਠੀਕ ਹੈ ਬਈ।
ਇਹ ਚੌਦਾਂ ਮਾਡਲ ਆ ਬਾਈ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਆਪਣੀ ਤਸੱਲੀ ਕਰ ਲਿਓ। ਬੈਂਪਰ ਲਾ ਕੇ ਜਾਂ ਬੈਂਪਰ ਖਰਾਬ ਹੈਗਾ।
ਠੀਕ ਹੈ ਬਈ।
ਠੀਕ ਹੈ ਗੱਲ। ਚੌਦਾਂ ਮਾਡਲ ਟਰੈਕਟਰ ਦੇਵਾਂ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ, ਮੌਕੇ ਤੇ ਮਾਨ ਸਨਮਾਨ ਹੋ ਜੂਗਾ।
ਠੀਕ ਹੈ ਬਈ।
ਆ ਲਓ ਜੀ, ਜਿੰਨੇ ਦਾ ਟਰੈਕਟਰ ਉਦੋਂ ਵੱਧ ਦਾ ਲੋਨ ਹੋ ਜੂ ਇੱਥੇ।
ਠੀਕ ਹੈ ਬਈ।
ਇਹ ਬਾਈ ਸੋਲਾਂ ਮਾਡਲ ਆ, ਸਤਾਰਾਂ ਆਰਸੀ ਆ, ਬਾਰ੍ਹਵੇਂ ਮਹੀਨੇ ਦਾ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਸੋਲਾਂ, ਸਤਾਰਾਂ ਮਾਡਲ ਟਰੈਕਟਰ ਇਹ।
ਹਾਂ ਬਈ।
ਠੀਕ ਹੈ ਢਿੱਲੋਂ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਲਿਓ। ਟੂ ਸਪੀਡ ਟਰੈਕਟਰ ਆ, ਡੈਕ ਡੁੱਕ ਜਾਂ ਵਿੱਚ ਹੈ, ਡੰਡਾ ਫੱਟੀ ਸਭ ਕੁਛ ਨਾਲ ਆ ਵੀਰੇ।
ਠੀਕ ਹੈ ਬਈ।
ਪਾਵਰ ਸਟੀਅਰਿੰਗ ਹੈ, ਟੂ ਸਪੀਡ।
ਠੀਕ ਹੈ ਬਈ।
ਸੋਲਾਂ ਬਟਾ ਸਤਾਰਾਂ ਮਾਡਲ ਆ ਵੀਰੇ, ਟਰੈਕਟਰ ਦੇ ਦਾਂਗੇ ਤੁਹਾਨੂੰ ਇਹ ਚਾਰ ਲੱਖ ਤੇ ਤੀਹ ਹਜ਼ਾਰ ਦਾ।
ਠੀਕ ਹੈ ਬਈ। ਉਹ ਆਪਾਂ ਡਿਮਾਂਡ ਕਿੰਨੀ ਰੱਖਦੇ ਸੀਗੇ?
ਇਹ ਵੀ ਇਹ ਟਰੈਕਟਰ ਦਾ ਹੈਗਾ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਦਾ।
ਠੀਕ ਹੈ ਬਈ।
ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ ਦੋ ਹਜ਼ਾਰ ਚੌਦਾਂ ਮਾਡਲ।
ਠੀਕ ਹੈ ਗੱਲ।
ਹਾਂ ਬਾਈ।
ਟਾਇਰ ਬਿਲਕੁਲ ਤਾਜ਼ੇ ਇਹਦੇ ਵੀਰੇ, ਫਾਈਬਰ ਛਤਰੀ ਲੱਗੀ ਆ। ਟਾਇਰਾਂ ਦੇ ਬਿੱਲ ਅਗਲੇ ਦੇ ਨਾਂ ਤੇ ਕਟਾ ਕੇ ਦੇ ਦਾਂਗੇ। ਗੇਅਰ ਇੰਜਨ ਦੀ ਆਪਾਂ ਬਾਈ ਲਿਖ ਕੇ ਜੇ ਇਹਦੀ ਜ਼ਿੰਮੇਵਾਰੀ ਦੇ ਦਾਂਗੇ ਟਰੈਕਟਰ ਦੀ ਤਾਂ।
ਠੀਕ ਹੈ ਬਾਈ।
ਠੀਕ ਹੈ, ਇੱਕ ਗੱਲ ਹੋਰ ਦੇਖ ਇਹਦੇ ਤੂੰ।
ਹਾਂ ਬਾਈ।
ਕੰਪੈਸਿਟੀ ਜੈਕ ਲੱਗਿਆ, ਕਿਸੇ ਬੰਦੇ ਨੇ ਲਵਾਇਆ ਸ਼ੌਂਕੀ ਨੇ।
ਠੀਕ ਹੈ ਬਾਈ।
ਡਬਲ ਡਿਸਟ੍ਰੀਬਿਊਟਰ ਆ।
ਹਾਂ ਬਾਈ।
ਗੇਅਰ ਇੰਜਨ ਦਾ ਬਾਈ ਆਪਾਂ ਨੂੰ ਤਸੱਲੀ ਹੈ, ਚਲਾ ਕੇ ਬਾਹ ਕੇ ਤਸੱਲੀ ਕਰ ਲੈ। ਸਿਰਫ ਮਗਰਿਆੜਾਂ ਤੇ ਹਲਕੀ ਫੁਲਕੀ ਉੱਪਰ ਉੱਪਰ ਇਹਦੇ ਟੱਚਿੰਗ ਆ, ਬਾਕੀ ਸਾਰਾ ਟਰੈਕਟਰ ਓਰੀਜਨਲ ਆ ਕਿਤੇ।
ਹਾਂ ਬਾਈ। ਠੀਕ ਹੈ।
ਠੀਕ ਹੈ, ਇਹ ਟਰੈਕਟਰ ਦੇਵਾਂਗੇ ਜੈਸ ਨੂੰ ਆ
ਹਾਂ ਬਾਈ।
ਸਾਢੇ ਚਾਰ ਲੱਖ ਰੁਪਈਆ।
ਠੀਕ ਹੈ ਬਾਈ।
ਠੀਕ ਹੈ ਗੱਲ।
ਹਾਂ ਬਾਈ।
ਉਦੋਂ ਬਾਅਦ ਆ ਗਿਆ ਮਹਿੰਦਰਾ ਪੰਜ ਸੌ ਪਚੱਤਰ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਹਾਂ ਬਾਈ।
ਪਿਛਲੇ ਟਾਇਰ ਪਚਾਨਵੇਂ ਨੱਬੇ ਪਚਾਨਵੇਂ ਪੈਸੇ ਆ ਜੀ।
ਹਾਂ ਬਾਈ।
ਟਰੈਕਟਰ ਗੇਅਰ ਇੰਜਨ ਦਾ ਬਾਈ ਰੁਪਈਏ ਦਾ ਰੁਪਈਆ ਹੀ ਆ। ਟਰੈਕਟਰ ਸੀਟ ਹੀ ਮਾਰਦਾ ਬਾਈ।
ਠੀਕ ਹੈ ਬਾਈ।
ਠੀਕ ਹੈ ਗੱਲ ਬਾਈ।
ਹਾਂ ਬਾਈ।
ਟਾਇਰ ਟੂਰ ਚੰਗੇ ਆ ਟਰੈਕਟਰ ਦੇ, ਗੇਅਰ ਇੰਜਨ ਦਾ ਓਕੇ ਆ। ਇਹ ਟਰੈਕਟਰ ਦੇ ਦਾਂਗੇ ਆਪਾਂ ਸਾਢੇ ਤਿੰਨ ਲੱਖ ਰੁਪਈਏ ਦਾ।
ਠੀਕ ਹੈ ਬਾਈ।
ਠੀਕ ਹੈ ਗੱਲ ਬਾਈ।
ਹਾਂ ਬਾਈ।
ਉਸ ਤੋਂ ਬਾਅਦ ਆ ਗਿਆ ਬਵੰਜਾ ਦਸ ਜੌਂਡੀਅਰ। ਇਹ ਭੋਲੂ ਦਾ ਟਰੈਕਟਰ ਆ, ਮੇਰੇ ਮੁੰਡੇ ਦਾ, ਤੁਹਾਡਾ ਹੀ ਆ ਭਰਾ, ਮੇਰਾ ਤਾਂ ਗੱਲ ਆ।
ਠੀਕ ਹੈ ਬਾਈ। ਹਾਂ ਬਾਈ।
ਇਹ ਵੀਹ ਮਾਡਲ ਆ ਬਾਈ, ਚਾਰੇ ਟਾਇਰ ਨਾਲ ਤੇ। ਜੇ ਕਿਸੇ ਪਾਸੇ ਟਰੈਕਟਰ ਦੇ ਕਾਲਮ ਲੱਗੀ ਹੋਵੇ,
ਹਾਂ ਬਾਈ।
ਕਿਸੇ ਵੀ ਨਟ ਨੂੰ ਚਾਬੀ ਲੱਗੀ ਹੋਵੇ ਕਿ ਖੁੱਲਿਆ ਹੋਵੇ ਨਟ, ਖੁੱਲ ਕੇ ਦੁਬਾਰੇ ਲੱਗਿਆ ਹੋਵੇ, ਜ਼ਿੰਮੇਵਾਰੀ ਆ।
ਹਾਂ ਬਾਈ। ਹਾਂ ਬਾਈ।
ਫੋਰ ਸਪੀਡ ਟਰੈਕਟਰ ਆ, ਗੇਅਰ ਪ੍ਰੋ ਆ,
ਹਾਂ ਬਾਈ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਗਿਆ।
ਠੀਕ ਹੈ ਬਾਈ।
ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਸਕਦਾ। ਬਾਣ ਵਿਹਲੇ ਪਏ ਆ, ਸੰਦ ਲੋਕਾਂ ਦੇ ਵਿਹਲੇ ਪਏ ਆ ਸਾਡੇ ਇੱਥੇ।
ਹਾਂ ਬਾਈ। ਹਾਂ।
ਠੀਕ ਹੈ ਗੱਲ ਚ ਬਾਹੋ ਤਸੱਲੀ ਕਰੋ, ਫੇਰ ਫਾਇਦਾ ਪੈਸੇ ਲਾਉਣ ਦਾ।
ਹਾਂ ਬਾਈ।
ਵੀਹ ਮਾਡਲ ਆ, ਛੇ ਪਚਾਨਵੇਂ ਡਿਮਾਂਡ ਆ। ਟਰੈਕਟਰ ਦੇਵਾਂਗੇ ਜੀ ਛੇ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ।
ਠੀਕ ਹੈ ਬਾਈ।
ਜਮਾਂ ਨਵਾਂ ਟਰੈਕਟਰ ਹੈ ਢਿੱਲੋਂ ਇਹ ਤਾਂ।
ਠੀਕ ਹੈ ਬਾਈ।
ਇਹ ਵੇਚਣਾ
ਠੀਕ ਹੈ ਬਾਈ।
ਉਹ ਵਿਕ ਗਿਆ ਉਹ। ਆ ਆ ਗਿਆ ਢਿੱਲੋਂ ਦੋ ਹਜ਼ਾਰ ਬਾਈ ਮਾਡਲ।
ਹਾਂ ਬਾਈ।
ਇਹ ਟਰੈਕਟਰ ਬਿਲਕੁਲ ਨਵਾਂ ਟਰੈਕਟਰ ਆ ਬਾਈ, ਜ਼ਿੰਮੇਵਾਰੀ ਆ ਟਰੈਕਟਰ ਦੇ ਉੱਤੇ, ਕਾਲਮ ਵੀ ਲੱਗੀ ਹੋਈ ਢਿੱਲੋਂ ਇਹਦੇ।
ਠੀਕ ਹੈ ਬਾਈ।
ਸਾਰਾ ਓਰੀਜਨਲ ਆ। ਜੇ ਕਿਤੇ ਟਰੈਕਟਰ ਨੂੰ ਚਾਬੀ ਲੱਗੀ ਹੋਈ ਨਾ, ਫੇਰ ਵੀ ਆਪਾਂ ਦੇਣਦਾਰ ਆ ਬਾਈ ਇਹਦੇ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ। ਚਾਰੇ ਟਾਇਰ ਬਾਈ ਨਾਲ ਦੇ ਆ ਟਰੈਕਟਰ ਦੇ,
ਹਾਂ ਬਾਈ।
ਜਿਹੜੇ ਨਾਲ ਆਈ ਕੰਪਨੀ ਦੇ ਉਹ ਟਾਇਰ ਆ।
ਹਾਂ ਬਾਈ।
ਤੇ ਬਾਈ ਮਾਡਲ ਆ, ਕੈਮਰਾ ਪੂਰੇ ਹੀ ਲਿਆ
ਹਾਂ ਬਾਈ।
ਦੋ ਹਜ਼ਾਰ ਬਾਈ। ਠੀਕ ਹੈ ਗੱਲ ਢਿੱਲੋਂ ਸਾਹਿਬ।
ਹਾਂ ਬਾਈ।
ਅਹ ਪਿੱਛੋਂ ਵੀ ਟਰੈਕਟਰ ਦਿਖਾ ਦੇ ਤੇ ਇਹਦੇ ਉੱਤੇ ਵੀ ਪਲੇਟ ਦੇ ਉੱਤੇ ਵੀ ਬਾਈ ਲਿਖਿਆ ਹੋਇਆ ਇਹਦੇ।
ਆ ਪਿਆ ਜੀ।
ਹਾਂ ਬਈ।
ਠੀਕ ਹੈ ਗੱਲ, ਫੁੱਟੀ ਫੁੱਟੀ ਜਮਾ ਕੰਪਨੀ ਦੀ ਨਾਲ ਦੀ ਜਿਹੜੀ ਆਉਂਦੀ ਹੈ, ਜਮਾ ਸ਼ੀਸ਼ੇ ਵਰਗਾ ਟਰੈਕਟਰ ਆ ਬਾਈ। ਜਿਹਨੇ ਨਵਾਂ ਕਢਾਉਣਾ ਨਾ, ਆਹ ਲੈ ਲਓ।
ਠੀਕ ਹੈ ਬਈ।
ਲੋਨ ਫਾਈਨੈਂਸ ਹੋ ਜੂਗਾ ਤੇ ਛੇ ਲੱਖ ਰੁਪਏ ਦਾ ਲੋਨ ਹੀ ਹੋ ਜੂਗਾ, ਵੱਧ ਵੀ ਹੋ ਸਕਦਾ।
ਠੀਕ ਹੈ ਬਈ। ਠੀਕ ਹੈ ਬਈ।
ਠੀਕ ਹੈ ਗੱਲ, ਇਹ ਟਰੈਕਟਰ ਦੇਵਾਂਗੇ ਆਪਾਂ ਛੇ ਲੱਖ ਤੇ ਸੱਠ ਹਜ਼ਾਰ ਰੁਪਏ ਦਾ।
ਠੀਕ ਹੈ ਬਈ। ਉਹੀ ਡਿਮਾਂਡ ਕਿੰਨੀ ਰੱਖਦੇ ਸੀ ਆਪਾਂ ਬਈ?
ਡਿਮਾਂਡ ਹੈਗੀ ਜੀ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ ਬਈ।
ਠੀਕ ਹੈ ਗੱਲ ਬਈ, ਰੁਪਈਏ ਦਾ ਰੁਪਈਆ ਟਰੈਕਟਰ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਬਈ।
ਕਪੈਸਿਟੀ ਜੈਕ ਲੱਗਿਆ, ਡਬਲ ਡਿਸਟ੍ਰਿਕਟ ਟੌਪ ਮਾਡਲ ਆ।
ਠੀਕ ਹੈ ਬਈ।
ਆਹ ਟਰੈਕਟਰ ਯਾਰ ਵੇਚਣ ਨੂੰ ਜੀ ਤਾਂ ਕਰਦਾ ਨਹੀਂ, ਇਹਨੇ ਰੰਗ ਲਾਤੇ ਘਰੇ ਜਿੰਨੇ ਆਏ ਇਹਦੇ ਸਿਰ ਤੇ ਆਏ ਹੈ।
ਹਾਂ ਬਈ। ਹਾਂ ਬਈ।
ਤੇ ਇਹ ਸੱਤ ਮਾਡਲ, ਅੱਠ ਦੀ ਆਰ ਸੀ ਹੈ, ਚੱਪਾ ਵਾਲੀ ਹਰਿਆਣਾ ਨੰਬਰ ਆ, ਸਾਈਡ ਗੇਅਰ ਆ, ਪੰਜਾਹ ਵਾਲਾ, ਠੀਕ ਆ, ਈ ਪੀ ਆਈ ਹੁੰਦਾ ਇਹ।
ਹਾਂ ਬਈ। ਠੀਕ ਹੈ। ਹਾਂ ਬਈ।
ਇਹ ਟਰੈਕਟਰ ਇੱਕ ਲੱਖ ਸੱਠ ਹਜ਼ਾਰ ਦਾ।
ਠੀਕ ਹੈ ਬਈ।
ਉਦੋਂ ਬਾਅਦ ਦੇ ਵਿੱਚ ਆ ਗਈ ਸਾਡੀ ਗੱਡੀ, ਫੋਰਸ ਵਨ ਗੱਡੀ ਆ ਵੀਰੇ, ਬਠਿੰਡਾ ਨੰਬਰ ਆ, ਬਿਆਲੀ ਬਿਆਲੀ ਨੰਬਰ ਆ ਟਰੈਕਟਰ ਗੱਡੀ ਦਾ, ਜੈਡ ਬਲੈਕ ਗੱਡੀ ਆ।
ਹਾਂ ਬਈ। ਹਾਂ ਬਈ।
ਠੀਕ ਹੈ ਗੱਲ, ਸਾਰੀ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਈ, ਸਾਰਾ ਲਗੜਮ ਤਗੜਮ ਆ।
ਹਾਂ ਬਈ।
ਫੋਨ ਸੁਣਨਾ, ਇਸ਼ਾਰੇ ਕਰਨਾ, ਕੁਛ ਡੈਕ ਘਟਾਉਣਾ ਪਵਾ, ਇਹ ਤੋਂ ਹੀ ਚੱਲਦਾ ਸਾਰਾ।
ਠੀਕ ਹੈ ਬਈ।
ਠੀਕ ਹੈ, ਬਾਕੀ ਫੰਕਸ਼ਨਾਂ ਦਾ ਬਾਹਲਾ ਮੈਨੂੰ ਪਤਾ ਨਹੀਂ ਕਿ ਮੈਂ ਚਲਾਈ ਨਹੀਂ ਕਦੇ।
ਹਾਂ ਬਈ।
ਤੇ ਟਾਇਰ ਬਿਲਕੁਲ ਨਵੇਂ ਆ ਇਹਦੇ, ਬਾਰਾਂ ਮਾਡਲ ਆ, ਪੰਦਰਾਂ ਦੀ ਆਰ ਸੀ ਆ, ਉਨੱਤੀ ਦੋ ਹਜ਼ਾਰ ਉਨੱਤੀ ਤੀਹ ਤੱਕ ਪਾਸ ਹੁੰਦਾ ਜੀ, ਉਨੱਤੀ ਹੈ ਪਤਾ ਤੀਹ ਹੈ, ਇਹ ਜਿਹਾ ਕੁਛ ਹੀ ਹੈ।
ਠੀਕ ਹੈ ਬਈ। ਹਾਂ ਬਈ।
ਠੀਕ ਹੈ, ਜਿਹਨੇ ਮੇਰੇ ਵੀਰ ਨੇ ਲੈਣੀ ਹੈ ਇਹ ਗੱਡੀ ਦੇ ਦਾਂਗੇ।
ਠੀਕ ਹੈ ਬਈ। ਹਾਂ ਬਈ।
ਜੇ ਕਿਸੇ ਭਰਾ ਕੋਲੇ ਗੱਡੀ ਹੈਗੀ ਹੈ ਨਾ ਪਿਕਅਪ ਮਹਿੰਦਰਾ, ਤਾਂ ਆਪਾਂ ਉਹਦੇ ਨਾਲ ਬਾਈ ਸੌਦਾ ਕਰ ਲਾਂ।
ਹਾਂ ਬਈ। ਹਾਂ ਬਈ। ਠੀਕ ਹੈ ਬਈ।
ਆਹ ਦੋ ਸੀਟਾਂ ਹੁਣ ਉਹਦੇ, ਆਹ ਸੀਟਾਂ ਹੁਣ ਐਦੋਂ ਪਿੱਛੇ ਖਾਲੀ ਡਾਲਾ ਜਾਓਗੇ।
ਠੀਕ ਹੈ ਬਈ। ਠੀਕ ਹੈ ਬਈ। ਠੀਕ ਹੈ ਬਈ।
ਉਹ ਮੈਨੂੰ ਪਤਾ ਨਹੀਂ ਪਿਕਅਪ ਕਹਿੰਦੇ ਆ ਕਿ ਕੀ ਉਹਨੂੰ ਕਹਿੰਦੇ ਆ। ਠੀਕ ਹੈ ਗੱਲ ਵੀਰੇ, ਉਹ ਗੱਡੀ ਚਾਹੀਦੀ ਆਪਾਂ ਨੂੰ ਡਬਲ ਕੈਬਨ।
ਹਾਂ ਬਈ। ਠੀਕ ਹੈ ਬਈ।
ਠੀਕ ਹੈ, ਪਾਸਿੰਗ ਹੋਵੇ ਨਾ ਹੋਵੇ ਕੋਈ ਚੱਕਰ ਨਹੀਂ, ਗੱਡੀ ਸਹੀ ਹੋਣੀ ਚਾਹੀਦੀ ਹੈ ਕਾਗਜ਼ ਪੱਤਰਾਂ ਦੀ ਤੇ ਗੇਅਰ ਇੰਜਨ ਦੀ।
ਠੀਕ ਹੈ ਬਈ। ਠੀਕ ਹੈ ਬਈ। ਠੀਕ ਹੈ ਬਈ।
ਠੀਕ ਹੈ ਗੱਲ ਵੀਰੇ, ਕੋਈ ਵੀ ਟਰੈਕਟਰ ਲੈਣਾ ਹੋਵੇ, ਇਹ ਨਾੜ ਗਿਆਰਾਂ ਇੰਗਲੈਂਡ ਜਾ ਰਿਹਾ, ਸਾਡੇ ਜੌਲ ਸਾਹਿਬ ਦਾ ਟਰੈਕਟਰ ਹੈ ਜੀ ਇਹ।
ਹਾਂ ਬਈ। ਉਨਾਹਠ ਗਿਆਰਾਂ ਉਹ। ਠੀਕ ਹੈ ਬਈ। ਠੀਕ ਹੈ ਬਈ।
ਲੈ ਮੈਂ ਤੈਨੂੰ ਦਰਸ਼ਨ ਕਰਾ ਨਾ, ਜੌਲ ਸਾਹਿਬ ਦਾ ਟਰੈਕਟਰ ਆ ਸਾਡੇ ਭਰਾ ਦਾ।
ਹਾਂ ਬਈ।
ਪਰ ਇੱਕ ਗੱਲ ਹੋਰ ਹੈ, ਪਹਿਲਾਂ ਟਰੈਕਟਰ ਤੂੰ ਦਿਖਾ ਦੇ।
ਹੂੰ।
ਮੈਂ ਇਹ ਟਰੈਕਟਰ ਦਾ ਨਾ ਰੇਟ ਨਹੀਂ ਦਿਖਾਉਣਾ ਚਾਹੁੰਦਾ, ਠੀਕ ਹੈ ਗੱਲ,
ਠੀਕ ਹੈ ਬਈ। ਹਾਂ ਬਈ।
ਵੀ ਆਪਾਂ ਉਹਨੂੰ ਨਾ ਮੈਂ ਰੇਟ ਬੋਲਦਾ ਇਹਦਾ ਕਿੰਨੇ ਦਾ ਦਿੱਤਾ।
ਠੀਕ ਹੈ ਬਈ। ਠੀਕ ਹੈ।
ਚਾਰੇ ਪਾਸੋਂ ਦਿਖਾ ਹੈ ਨਾ ਕੋਕਾ ਵੀ ਟਰੈਕਟਰ, ਟਾਇਰ ਟੂਰ ਦੇ ਕਿੰਨੇ ਘੈਂਟ ਆ।
ਹਾਂ ਬਈ। ਹਾਂ। ਹਾਂ ਬਈ।
ਇਹ ਸਾਡੇ ਭਰਾ ਨੂੰ ਦਿੱਤਾ ਤਰਨ ਸਿੰਘ ਯੋਲ, ਕੱਲ ਨੂੰ ਇਹ ਚਲੇ ਜਾਊ ਟਰੈਕਟਰ।
ਠੀਕ ਹੈ ਬਈ। ਹਾਂ ਬਈ।
ਪੇਮੈਂਟ ਉਹਨਾਂ ਦੀ ਆ ਗਈ, ਦੋ ਲੱਖ ਰੁਪਏ ਉਹਨਾਂ ਨੇ ਪਾਤਾ ਆਪਾਂ ਨੂੰ, ਕੁਛ ਰਹਿੰਦੇ ਆ ਉਹ ਸੋਮਵਾਰ ਨੂੰ ਪਾ ਪਾ ਦੇਣਗੇ।
ਠੀਕ। ਹਾਂ ਬਈ।
ਬਾਈ ਗੇਅਰ ਇੰਜਨ ਦਾ ਤਾਂ ਤੂੰ ਐਂ ਰੁਪਈਆ ਹੀ ਆ ਓਏ ਬਾਈ, ਇਹ ਤਾਂ ਆਪਣੇ ਪਿੰਡਾਂ ਪਿੰਡ ਦੇ ਨੂੰ ਜਾਣਦਾ ਹੀ ਆ ਤੂੰ।
ਠੀਕ ਹੈ ਬਈ। ਹਾਂ ਹਾਂ ਬਈ।
ਹਾਂ,
ਹੂੰ।
ਠੀਕ ਹੈ ਗੱਲ, ਗੇਅਰ ਇੰਜ ਦਾ ਰੁਪਈਆ ਹੀ ਹੈ ਟਰੈਕਟਰ।
ਹਾਂ ਬਾਈ।
ਇਹਦਾ ਬਸ ਜੌਲ ਸਾਹਿਬ ਨੂੰ ਇੱਕ ਗਿਫਟ ਹੀ ਕੀਤਾ ਆਪਾਂ।
ਠੀਕ ਹੈ ਬਾਈ।
ਇਹ ਇੰਗਲੈਂਡ ਰਹਿੰਦਾ ਜੀ, ਉਹਨੂੰ ਦਿੱਤਾ ਟਰੈਕਟਰ ਇਹ।
ਹਾਂ ਬਾਈ।
ਵੈਸੇ ਉਹਨੇ ਆਪਣੇ ਡੈਡੀ ਨੂੰ ਦੇਣਾ, ਬੁੱਧਵਾਰ ਨੂੰ ਆ ਰਿਹਾ ਉਹਦਾ ਡੈਡੀ ਇੰਗਲੈਂਡ ਤੋਂ, ਤੇ ਪੰਦਰਾਂ ਕੁ ਦਿਨ ਰਹੂਗਾ ਉਹ, ਤੇ ਉਹਨਾਂ ਵਾਸਤੇ ਮੰਗਵਾਇਆ ਟਰੈਕਟਰ ਆਪਾਂ ਤੋਂ।
ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ।
ਤੇ ਭਰਾ ਇੱਕ ਟਰੈਕਟਰ ਹੋਰ ਮੰਗਣ ਡਿਆ ਕਿ ਇੱਕ ਹੋਰ ਦੇ ਦੇ ਉਨਾਹਠ ਗਿਆਰਾਂ।
ਹਾਂ ਬਾਈ।
ਮੈਂ ਜੌਲ ਸਾਹਿਬ ਹੁਣ ਨਹੀਂ, ਇੱਕ ਪੁਰਜਾ ਸੀ ਤੁਹਾਨੂੰ ਦੇਤਾ।
ਹਾਂ। ਹੂੰ। ਹਾਂ ਹਾਂ ਬਾਈ।
ਕੋਈ ਵੀ ਟਰੈਕਟਰ ਲੈਣਾ ਹੋਵੇ ਯਾਰਾਂ ਨੂੰ ਫੋਨ ਕਰ ਲਿਓ।
ਹਾਂ ਬਾਈ।
WhatsApp number ਅਠਾਸੀ ਸੱਤ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਦੋਨੇ ਨੰਬਰਾਂ ਦੇ ਪਿਛਲੇ ਪੰਜ ਅੱਖਰ ਇੱਕੋ ਹੀ ਆ।
ਹਾਂ ਬਾਈ।
ਲੋਨ ਫਾਈਨੈਂਸ ਹੋ ਜਾਂਦਾ ਹੁੰਦਾ, ਸਿਬਲ ਸਹੀ ਹੋਣਾ ਚਾਹੀਦਾ ਤੁਹਾਡਾ।
ਹਾਂ ਬਾਈ।
ਪੁਰਾਣਾ ਟਰੈਕਟਰ ਕੱਟਿਆ ਜਾਊਗਾ, ਜਿੰਨੇ ਕੁ ਦਾ ਹੋਊ ਓਨੇ ਕੁ ਦੇ ਕੱਟਾਂਗੇ। ਜੇ ਐਂ ਲੱਗੂ ਭਾਈ ਘੱਟ ਕੱਟ ਲਿਆ ਤੇ ਵੇਚ ਕੇ ਪੈਸੇ ਦੇ ਦੇ।
ਹਾਂ ਬਾਈ।
ਠੀਕ ਹੈ, ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ, Desi Hood Tv.
ਠੀਕ ਹੈ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਬਾਈ, ਮਿਹਰਬਾਨੀ।